ਹਾਲਤ ਇੱਦਾਂ ਦੀ ਆ ਵੀ ਮੋਬਾਈਲ ਵੀ ਚਾਰਜ ਕਰਨ ਵਾਸਤੇ ਲਾਈਟ ਤੇ ਆ ਨਹੀਂ ਰਹੀ। ਪਾਣੀ ਦੇ ਨਾਲ, ਹੜ੍ਹ ਦੇ ਨਾਲ ਸੱਪ ਵੀ ਬੜੇ ਆਏ ਤੇ ਲਾਈਟ ਬੜੀ ਜ਼ਰੂਰੀ ਹੈ ਉਹਦੇ ਵਾਸਤੇ। ਤੇ ਮੈਂ ਸੋਚਿਆ ਵੀ ਕਮਾਈ ਤੇ ਕਰੀਦੀ ਆ ਜਾਂ ਰੋਟੀ ਪਾਣੀ ਤੇ ਰੱਬ ਨੇ ਦਿੱਤਾ, ਤੇ ਥੋੜ੍ਹਾ ਚਿਰ ਜੇ ਹੁਣ ਇਹ ਬਿਪਤਾ ਪੈ ਗਈ ਆ ਤੇ ਇਹਦੇ ਉੱਤੇ ਆਪਾਂ ਸਾਰੇ ਰਲ ਮਿਲ ਕੇ ਜਿਹੜੇ ਕਰ ਸਕਦੇ ਆ ਕਰੀਏ। ਮੇਰੇ ਕੋਲ ਜਿਹੜਾ ਚਾਰਜਰ ਹੈ, ਇਹਦੇ ਤੇ ਐਟ ਏ ਟਾਈਮ ਵੀਹ ਬੈਟਰੀਆਂ ਚਾਰਜ ਹੋ ਸਕਦੀਆਂ, ਵੀਹ ਜਾਂ ਪੱਚੀ ਬੈਟਰੀ।
ਰਾਵੀ ਦਰਿਆ ਦਰਿਆ ਵਿੱਚ ਆਏ ਹੜ੍ਹ ਤੋਂ ਬਾਅਦ ਹਰ ਕੋਈ ਬੰਦਾ ਆਪੋ ਆਪਣੇ ਢੰਗ ਤਰੀਕੇ ਨਾਲ ਸੇਵਾ ਕਰ ਰਿਹਾ, ਕੋਈ ਮੈਡੀਸਨ ਦੀ ਸੇਵਾ ਕਰ ਰਿਹਾ, ਕੋਈ ਦਵਾਈਆਂ ਦੀ, ਕੋਈ ਡੰਗਰਾਂ ਦੇ ਚੋਕਰ ਦੀ, ਕੋਈ ਰਾਸ਼ਨ ਦੀ ਸੇਵਾ ਕਰ ਰਿਹਾ। ਪਰ ਅੱਜ ਜਿਹੜੀ ਤੁਹਾਨੂੰ ਸੇਵਾ ਦੱਸ ਰਿਹਾ, ਬੜੀ ਅਨੋਖੀ ਸੇਵਾ ਹੈ। ਇਹ ਸੇਵਾ ਹੈ ਵੀ ਇਹ ਵਿਅਕਤੀ ਨੇ ਭਾਈ ਜੋਰਾਵਰ ਸਿੰਘ, ਜੋ ਅਹ, ਲੋਕਾਂ ਨੂੰ ਇਸ ਗੱਲ ਦਾ ਸੰਦੇਸ਼ ਦੇ ਰਹੇ ਨੇ ਵੀ ਜੇਕਰ ਤੁਸੀਂ ਉਹਨਾਂ ਨੂੰ ਸਵੇਰੇ ਆਪਣਾ ਬੈਟਰਾ ਦਿੰਦੇ ਜੇ, ਤਾਂ ਸ਼ਾਮ ਨੂੰ ਤੁਹਾਨੂੰ ਬੈਟਰਾ ਚਾਰਜ ਕਰਕੇ ਦੇ ਦੇਣਗੇ, ਜਿਸ ਨਾਲ ਲੋਕਾਂ ਨੂੰ ਜਿਹੜੇ ਜਦ ਟੁੱਟੇ ਨੇ, ਲੋਕਾਂ ਨਾਲ ਜਿਹੜੇ ਪਾਣੀ ਵਿੱਚ ਫਸੇ ਨੇ, ਜਿੱਥੇ ਬਿਜਲੀ ਨਹੀਂ ਆ ਰਹੀ, ਉਹ ਆਪਣੇ ਪਰਿਵਾਰ ਦੇ ਨਾਲ ਰਾਤ ਨੂੰ ਜਿੱਥੇ ਲਾਈਟ ਦਾ ਗੁਜ਼ਾਰਾ ਕਰ ਸਕਦੇ, ਆਪਣੇ ਫੋਨ ਵਗੈਰਾ ਵੀ ਚਾਰਜ ਕਰ ਸਕਦੇ ਨੇ। ਗੱਲ ਕਰਦੇ ਹਾਂ ਭਾਈ ਜੋਰਾਵਰ ਸਿੰਘ ਉਹਨਾਂ ਨਾਲ, ਇਹ ਆਈਡੀਆ ਉਹਨਾਂ ਦੇ ਦਿਮਾਗ 'ਚ ਕਿੱਦਾਂ ਆਇਆ, ਕਿੱਦਾਂ ਉਹਨਾਂ ਨੂੰ ਲੱਗਾ ਵੀ ਇਹ ਜਿਹੜੀ ਚੀਜ਼ ਹੈ ਇਹ ਹੋਣੀ ਚਾਹੀਦੀ ਆ। ਭਾਜੀ, ਤੁਹਾਡੇ ਦਿਮਾਗ 'ਚ ਇਹ ਆਈਡੀਆ ਕਿੱਦਾਂ ਆਇਆ?
ਅਸੀਂ ਨਾ ਪਰਸੋਂ ਗਏ ਆ ਲੱਖੂਵਾਲ ਪਿੰਡ, ਉੱਥੇ ਮਤਲਬ ਜਿਸ ਤਰ੍ਹਾਂ ਸਾਰੇ ਹੀ ਜਾਣ ਡੇ, ਜਿੰਨੀ ਕਿਸੇ ਕੋਲ ਐਫਰਟ ਲੱਗਦੀ ਆ ਹਰ ਬੰਦਾ ਲਾਉਣ ਡਿਆ। ਤੇ ਉੱਥੇ ਗਏ ਰਾਤ ਤੇ ਹਾਲਤ ਇੱਦਾਂ ਦੀ ਆ ਵੀ ਮੋਬਾਈਲ ਵੀ ਚਾਰਜ ਕਰਨ ਵਾਸਤੇ ਲਾਈਟ ਤੇ ਆ ਨਹੀਂ ਰਹੀ। ਕਈਆਂ ਸਾਲਾਂ ਬਾਅਦ ਲੋਕਾਂ ਨੇ ਮੋਮਬੱਤੀਆਂ ਘਰਾਂ ਦੇ ਵਿੱਚ ਰੱਖੀਆਂ ਨੇ। ਅਸੀਂ ਉੱਥੇ ਮਾਚਸਾਂ ਵੀ ਲੈ ਕੇ ਗਏ, ਮੋਮਬੱਤੀਆਂ ਵੀ ਲੈ ਕੇ ਗਏ, ਸਾਰਾ ਕੁਝ। ਤੇ ਮੇਰੇ ਵੈਸੇ ਹੀ ਆਇਆ ਵੀ ਹਰ ਬੰਦਾ ਆਪਣੀ ਆਪਣੀ ਪਹੁੰਚ ਦੇ ਮੁਤਾਬਕ ਸੇਵਾ ਕਰ ਰਿਹਾ। ਹੁਣ ਮੈਂ ਬਹੁਤੀ ਫਿਜ਼ੀਕਲੀ ਤੇ ਕਰ ਨਹੀਂ ਸਕਦਾ, ਤੇ ਮੈਂ ਜਿੰਨੀ ਕੁ ਕਰ ਸਕਦਾ ਉਹਦੇ 'ਚ ਇਹ ਆ ਵੀ ਕਿਉਂਕਿ ਸਾਡੇ ਗਾਹਕ ਵੀ ਜਿਹੜੇ ਆਉਂਦੇ, ਜਦੋਂ ਬੈਟਰੀਆਂ ਡਾਊਨ ਹੋ ਜਾਂਦੀਆਂ ਤੇ ਮਾੜਾ ਮੋਟਾ ਕਿਤੇ ਮੋਬਾਈਲ ਚਾਰਜ ਕਰਨ ਜੋਗਾ ਜਾਂ ਲਾਈਟ ਜੋਗਾ, ਕਿਉਂਕਿ ਸੱਪ ਸਲੂਪੀ ਦਾ ਸਮਾਂ ਹੈ, ਪਾਣੀ ਦੇ ਨਾਲ, ਹੜ੍ਹ ਦੇ ਨਾਲ ਸੱਪ ਵੀ ਬੜੇ ਆਏ ਤੇ ਲਾਈਟ ਬੜੀ ਜ਼ਰੂਰੀ ਹੈ ਉਹਦੇ ਵਾਸਤੇ। ਤੇ ਮੈਂ ਸੋਚਿਆ ਵੀ ਕਮਾਈ ਤੇ ਕਰੀਦੀ ਆ ਜਾਂ ਰੋਟੀ ਪਾਣੀ ਤੇ ਰੱਬ ਨੇ ਦਿੱਤਾ, ਤੇ ਥੋੜ੍ਹਾ ਚਿਰ ਜੇ ਹੁਣ ਇਹ ਬਿਪਤਾ ਪੈ ਗਈ ਆ ਤੇ ਇਹਦੇ ਉੱਤੇ ਆਪਾਂ ਸਾਰੇ ਰਲ ਮਿਲ ਕੇ ਜਿਹੜੇ ਕਰ ਸਕਦੇ ਹਾਂ ਕਰੀਏ। ਇਸ ਕਰਕੇ ਮੈਂ ਆਪਣੇ ਮੇਰੇ ਦਿਮਾਗ 'ਚ ਆਈ ਗੱਲ ਰਾਤੀ ਵੀ ਆਪਾਂ ਇੱਦਾਂ ਕਰਦੇ ਹਾਂ ਵੀ ਜੇ ਕਿਸੇ ਦੀ ਕੋਈ ਬੈਟਰੀ, ਹੜ੍ਹ ਪੀੜਤ ਜਿਹੜਾ ਪਿੰਡ ਆ, ਜੇ ਉੱਥੇ ਕਿਸੇ ਦੀ ਕੋਈ ਬੈਟਰੀ ਡਿਸਚਾਰਜ ਹੋ ਜਾਂਦੀ ਆ, ਉਹ ਕਿਸੇ ਨਾ ਕਿਸੇ ਤਰੀਕੇ ਸਾਡੇ ਕੋਲ ਭਜਾ ਦੇ, ਕਿਉਂਕਿ ਦਸ ਕੁ ਘੰਟੇ ਤੇ ਇਹਨੂੰ ਅੱਠ ਦਸ ਘੰਟੇ ਘੱਟੋ ਘੱਟ ਚਾਰਜਿੰਗ 'ਤੇ ਲੱਗਦੇ ਆ। ਅਗਲੇ ਦਿਨ ਲੈ ਜੇ, ਅਸੀਂ ਉਹਦਾ ਕੋਈ ਉਹਦੇ ਕੋਲ ਪੈਸਾ ਨਹੀਂ ਲਾਂਗੇ। ਮੇਰੇ ਕੋਲ ਜਿਹੜਾ ਚਾਰਜਰ ਹੈ, ਇਹਦੇ 'ਤੇ ਐਟ ਏ ਟਾਈਮ ਵੀਹ ਬੈਟਰੀਆਂ ਚਾਰਜ ਹੋ ਸਕਦੀਆਂ, ਵੀਹ ਜਾਂ ਪੱਚੀ ਬੈਟਰੀ, ਤੇ ਜਿੰਨੀ ਕੁ ਸਾਡੇ 'ਚ ਸਮਰੱਥਾ ਹੈਗੀ ਉਹਦੇ ਮੁਤਾਬਕ ਅਸੀਂ।
ਹੁਣ ਤੱਕ ਕਿੰਨੀਆਂ ਬੈਟਰੀਆਂ ਤੁਹਾਡੇ ਕੋਲ ਚਾਰਜ?
ਤਕਰੀਬਨ ਰੋਜ਼ ਹੀ ਪੰਜ ਸੱਤ ਦਸ ਆਈ ਜਾਂਦੀਆਂ, ਹੁਣ ਵੀ ਪੰਜ ਛੇ ਬੈਟਰੀਆਂ ਲੱਗੀਆਂ ਨੇ।
ਹੂੰ ਹੂੰ ਬਿਲਕੁਲ ਆਪਣੇ ਢੰਗ ਤਰੀਕੇ ਨਾਲ ਸੇਵਾ ਕਰ ਰਹੇ ਨੇ।
ਇਹ ਕਰਕੇ
ਹੋਰ ਨਾਲ ਲੋਕਾਂ ਨਾਲ ਗੱਲ ਕਰਨਾ, ਕੀ ਕੀ ਲੱਗਦਾ ਤੁਹਾਨੂੰ ਇਹ ਕਿਹੋ ਜਿਹੀ ਸਰ- ਹੈਗੀ ਸੇਵਾ ਇਹ?
ਅੱਜ ਕੱਲ੍ਹ ਜਿਹੜਾ ਤੁਸੀਂ ਵੇਖ ਹੀ ਰਹੇ ਹੋ, ਜਿਹੜਾ ਹੜ੍ਹਾਂ ਦੇ ਨਾਲ ਕਿੰਨੀ ਜਿਹੜੀ ਆ ਜਨਤਾ ਪ੍ਰਭਾਵਿਤ ਹੋਈ ਆ। ਉਹਦੇ ਨਾਲ ਜਿਹੜੇ ਪਾਣੀ ਵਾਲੇ ਏਰੀਆ ਵਿੱਚ ਬਿਜਲੀ ਦਾ ਜਿਹੜਾ ਉਹਨੂੰ ਕੱਟਿਆ ਗਿਆ ਸੰਪਰਕ, ਜਿਹੜਾ ਉਹਨਾਂ ਨੂੰ ਟੈਂਕੀਆਂ ਭਰਨ ਪਾਣੀ ਵਾਸਤੇ ਜਾਂ ਘਰ ਦੀ ਕੋਈ ਜਿਹੜੀ ਆ ਸ਼ਾਮ ਦੇ ਵਕਤ ਰੋਟੀ ਪਾਣੀ ਦੀ ਦਿੱਕਤ ਆਉਂਦੀ ਆ, ਉਹਦੇ ਵਾਸਤੇ ਮੋਬਾਈਲ ਜਿਹੜੇ ਚਾਰਜਿੰਗ ਉਹ ਵੀ ਬਿਲਕੁਲ ਜਿਹੜੇ ਉਹ ਉਹਨਾਂ ਦੇ ਡੈੱਡ ਹੋ ਚੁੱਕੇ ਨੇ। ਉਸ ਕਰਕੇ ਪ੍ਰਧਾਨ ਹੋਰਾਂ ਨੇ ਇਹ ਫੈਸਲਾ ਕੀਤਾ ਵਾ ਕਿ ਵੀ ਜਿੰਨੀ ਕੁ ਸੇਵਾ ਸਾਡੇ ਕੋਲ ਫਿਜ਼ੀਕਲ ਤੇ ਨਹੀਂ, ਜੋ ਆਪਣੀ ਜਿਸ ਤਰ੍ਹਾਂ ਵੀ ਉਹ ਬੈਟਰੀਆਂ ਦਾ ਇਹਨਾਂ ਦਾ ਕੰਮ ਆ, ਤੇ ਉਹ ਕਰਕੇ ਤੇ ਉਹਨਾਂ ਲੋਕਾਂ ਦੀ ਜਿਹੜੀ ਸੇਵਾ ਕਰ ਸਕਣ, ਤੇ ਤਾਂ ਜੋ ਲੋਕ ਜਿਹੜੇ ਆ ਉਹ ਆਪਣੇ ਘਰਾਂ ਦੇ ਵਿੱਚ ਕਮ ਸੋ ਕਮ ਸ਼ਾਮ ਦੀ ਟਾਈਮ ਦੇ ਉੱਤੇ ਜਿਹੜੇ ਹੜ੍ਹ ਦੇ ਨਾਲ ਕੋਈ ਜੀਵ ਜੰਤੂ ਅੰਦਰ ਆਉਂਦੇ ਆ, ਉਹਨੂੰ ਚਾਨਣ ਵਿੱਚ ਵੇਖ ਸਕਣ, ਉਹਨਾਂ ਦੇ ਮੋਬਾਈਲ ਜਿਹੜੇ ਚਾਰਜ ਹੋ ਜਾਣ, ਤਾਂ ਕਿ ਜੋ ਉਹਨਾਂ ਨਾਲ ਪਬਲਿਕ ਨਾਲ ਜਿਹੜੀਆਂ ਸੰਪਰਕ ਜਿਹੜਾ ਉਹ ਬਣਿਆ ਜਾਵੇ। ਜਿਹੜਾ ਟੁੱਟ ਗਿਆ ਸੰਪਰਕ ਜਾਂ ਮੋਬਾਈਲ ਦਾ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੰਨਾ ਚਿਰ ਮੋਬਾਈਲ ਨਹੀਂ ਗਾ ਓਨਾ ਚਿਰ ਅਸੀਂ ਹਨੇਰੇ ਵਿੱਚ ਹੀ ਬੈਠੇ ਹਾਂ। ਤੇ ਸ਼ਾਮ ਨੂੰ ਜਿਹੜੀ ਆ ਉਹ ਲਾਈਟ ਦੀ ਬਹੁਤ ਜ਼ਰੂਰਤ ਆ। Inverter ਦੇ ਨਾਲ ਜਿਹੜਾ ਕਮ ਸੋ ਕਮ ਉਹ ਆਪਣਾ ਮੋਬਾਈਲ ਚਾਰਜਿੰਗ ਹੋ ਸਕੇ, ਘਰ ਦੇ ਵਿੱਚ ਰੋਟੀ ਪਾਣੀ ਬਣ ਸਕੇ, ਇੰਨਾ ਹੀ ਬਹੁਤ ਹੈ ਜਿਹੜੀ ਇਹ ਸੇਵਾ ਪਰਮਾਤਮਾ ਇਹਨਾਂ ਕੋਲ ਪ੍ਰਵਾਨ ਕਰੇ।
ਬਿਲਕੁਲ ਜੀ, ਹੋਰਨਾਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ। ਕਿਹੋ ਜਿਹੀ ਲੱਗਦੀ ਤੁਹਾਨੂੰ ਇਹ ਸੇਵਾ ਜੀ ਇਹਨਾਂ ਦੀ?
ਇਹ ਸੇਵਾ ਜਿਹੜੀ ਵੇਖੋ ਜੀ, ਜਿਵੇਂ ਹੜ੍ਹ ਪੀੜਤ ਨੂੰ ਜਿਸ ਤਰ੍ਹਾਂ ਦੀ ਵੀ ਮਤਲਬ ਲੋੜ ਆ, ਸਮਾਜਿਕ ਸੰਸਥਾਵਾਂ, ਸਰਕਾਰਾਂ ਜਾਂ ਦੂਜੇ ਜਿਹੜੇ ਆਮ ਲੋਕ ਆ, ਜਿੰਨੀ ਜਿੰਨੀ ਵੀ ਇਹਦੀ ਸ਼ਮਤਾ ਵਾ, ਉਹ ਉਹ ਜਿਹੜੀ ਉਹਨਾਂ ਦੀ ਲੋੜ ਪੂਰੀ ਕਰ ਰਹੇ ਆ। ਤੇ ਇਹ ਵੀ ਇੱਕ ਉਸੇ ਹੀ ਕੜੀ ਦਾ ਇੱਕ ਹਿੱਸਾ ਵਾ, ਕਿਉਂਕਿ ਰਾਤ ਨੂੰ ਘਰਾਂ ਦੇ ਵਿੱਚ ਚਾਨਣ ਤੇ ਇੱਕ ਜਿਹੜਾ ਜਿਹੜਾ ਮੋਬਾਈਲ ਆ, ਸੋਸ਼ਲ ਮੀਡੀਆ ਨਾਲ ਜੁੜਨਾ ਜਾਂ ਆਪਣੀ ਸਮੱਸਿਆ ਕਿਸੇ ਤੱਕ ਸ਼ੇਅਰ ਕਰਨੀ, ਇਹ ਇਹਦੇ ਵਿੱਚ ਵੀ ਪਿਛਲੇ ਸਮਾਂ ਤੋਂ ਜਿਹੜੀਆਂ ਲਾਈਟ ਜਿਹੜੀ ਆ ਉਹ ਕੱਟੀ ਜਾਣ ਕਰਕੇ ਲੋਕ ਆ ਸੱਜੇ ਖੱਬੇ ਦੇ ਆਪਣੇ ਰਿਸ਼ਤੇਦਾਰਾਂ ਨਾਲ ਜਾਂ ਸਮਾਜਿਕ ਲੋਕਾਂ ਨਾਲ ਟੁੱਟ ਗਏ ਆ। ਤੇ ਇਸ ਸੇਵਾ ਦੇ ਨਾਲ ਜਿਹੜੇ ਉਹ ਫਿਰ ਜਿਹੜੇ ਆਪਣੇ ਪਰਿਵਾਰਾਂ ਦੇ ਨਾਲ, ਸੋਸ਼ਲ ਮੀਡੀਆ ਨਾਲ ਆਪਣੀ ਗੱਲ ਜਿਹੜੀ ਸਾਂਝੀ ਕਰ ਸਕਦੇ ਆ। ਇਹ ਸੇਵਾ ਜਿਹੜੀ ਆ ਮਤਲਬ ਉਸੇ ਕੜੀ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਵਾ ਜਿਹੜਾ ਇਹਨਾਂ ਨੇ ਚੁਣਿਆ ਤੇ ਉਹਦੇ ਤੇ ਜਿਹੜੀ ਸੇਵਾ ਨਿਭਾ ਰਹੇ ਆ। ਅਸੀਂ ਵੀ ਚਲੋ ਸਾਡੇ ਏਰੀਏ 'ਚ ਪਾਣੀ ਨਹੀਂ ਆਇਆ, ਜਿਹੜੇ ਸਾਡੇ ਵੀ ਕੋਈ ਭੈਣ ਭਰਾ ਲੋੜਵੰਦ ਹੈਗੇ, ਉਹਨਾਂ ਨੂੰ ਅਸੀਂ ਇਹਨਾਂ ਕੋਲੋਂ ਬੈਟਰੀਆਂ ਚਾਰਜ ਕਰਵਾ ਕੇ ਪਹੁੰਚਾ ਰਹੇ ਹਾਂ।
ਬਿਲਕੁਲ ਜੀ, ਸੋਸ਼ਲ ਮੀਡੀਆ ਦਾ ਸ- ਜ਼ਮਾਨਾ ਹੈਗਾ, ਲੋਕ ਟੀਵੀ ਦਾ ਚੱਲ ਰਹੇ, ਲਾਈਟਾਂ ਨਹੀਂ ਹੈਗੀਆਂ, ਫੋਨ ਤੇ ਹੀ ਸਾਰੀ ਇਨਫੋਰਮੇਸ਼ਨ ਮਿਲਦੀ ਆ। ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਸਰ?
ਜੋ ਪ੍ਰਧਾਨ ਜੀ ਉਹਨਾਂ ਨੇ ਜਿਹੜਾ ਉਪਰਾਲਾ ਕੀਤਾ ਕਿ ਬੈਟਰੀਆਂ ਚਾਰਜ ਕਰਕੇ ਦੇਣ ਦਾ, ਬਹੁਤ ਵਧੀਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਇਆ, ਜਿੱਦਾਂ ਕਿ ਸਾਡਾ ਪੁਰਾਣਾ ਪਿਛਲਾ ਪਿੰਡ ਦੀਨੇਵਾਲ ਹੈ, ਉੱਥੇ ਪਿਛਲੇ ਛੇਆਂ ਦਿਨਾਂ ਤੋਂ ਬੱਤੀ ਨਹੀਂ ਆ ਰਹੀ ਅਤੇ ਲੋਕਾਂ ਦੇ ਜਿਹੜੇ ਬੈਟਰੀ ਨੇ ਉਹ ਬਿਲਕੁਲ ਡਿਸਚਾਰਜ ਹੋ ਚੁੱਕੇ ਨੇ ਅਤੇ ਬੱਤੀ ਦਾ ਕੋਈ ਸਾਧਨ ਨਹੀਂ ਗਾ। ਮੈਂ ਸਵੇਰ ਦੀਆਂ ਦੋ ਬੈਟਰੀਆਂ ਆਪ ਪਿੰਡੋਂ ਲਿਆ ਕੇ ਚਾਰਜ 'ਤੇ ਲਵਾਈਆਂ ਨੇ ਤਾਂ ਜੋ ਸ਼ਾਮ ਤੱਕ ਚਾਰਜ ਹੋ ਕੇ ਪਿੰਡ ਵਾਲਿਆਂ ਨੂੰ ਵਾਪਸ ਕੀਤੀਆਂ ਜਾਣ। ਅਤੇ ਉੱਥੋਂ ਹੋਰ ਵੀ ਲੋਕ ਸੰਪਰਕ ਕਰ ਰਹੇ ਨੇ ਕਿ ਜੇ ਬੈਟਰੀਆਂ ਚਾਰਜ ਹੋ ਰਹੀਆਂ ਤਾਂ ਸਾਡੀਆਂ ਵੀ ਕਰਵਾ ਕੇ ਦੇ ਦਿਓ। ਸਾਡੇ ਜਿਹੜੇ ਕੋਈ ਦੋਸਤ ਨੇ, ਉਹ ਵੀ ਜਾ ਕੇ ਪਿੰਡਾਂ ਦੇ ਵਿੱਚੋਂ ਬਕਾਇਦਾ ਹੁਣ ਇਹ ਵੀ ਇੱਕ ਸੇਵਾ ਦੇ ਤੌਰ ਦੇ ਵਿੱਚ ਉਹਨਾਂ ਦੇ ਬੈਟਰੀ ਲੈ ਕੇ ਆ ਰਹੇ ਨੇ ਅਤੇ ਇਹਨਾਂ ਪ੍ਰਧਾਨ ਜੀ ਉਹਨਾਂ ਕੋਲ ਚਾਰਜ ਕਰਾ ਕੇ ਅਤੇ ਵਾਪਸ ਪਿੰਡ ਉੱਥੇ ਛੱਡ ਕੇ ਆ ਰਹੇ ਆ, ਤਾਂ ਜੋ ਕਿ ਰਾਤ ਦੇ ਵਿੱਚ ਉਹ ਰੋਟੀ ਪਾਣੀ ਕਰ ਸਕਣ ਅਤੇ ਕੋਈ ਸੱਪ ਸਪੋਲੀ ਤੋਂ ਬਚਾਅ ਹੋ ਸਕੇ।
ਅਤੇ ਇਹ ਬਹੁਤ ਵਧੀਆ ਉਪਰਾਲਾ ਜੀ ਅਤੇ ਇਹਦੇ ਨਾਲ।
ਬਿਲਕੁਲ ਜੀ, ਤੁਹਾਨੂੰ ਦੇਖਿਆ ਵੀ ਇਹ ਵੀ ਉਹ ਨੌਜਵਾਨ ਵੀ ਹੈਗੇ ਨੇ ਜਿਹੜੇ ਅ, ਪਿੰਡਾਂ ਤੋਂ ਬੈਟਰੀਆਂ ਲਿਆ ਕੇ ਤੇ ਇੱਥੋਂ ਹੀ ਚਾਰਜ ਕਰਾ ਕੇ ਫਿਰ ਉਹਨਾਂ ਨੂੰ ਪਿੰਡਾਂ ਵਾਸੀਆਂ ਨੂੰ ਦੇਣ ਨੇ। ਬਹੁਤ ਵਧੀਆ ਇਹਨਾਂ ਦਾ ਵੀ ਉਪਰਾਲਾ, ਕਿਉਂਕਿ ਲਾਈਟ ਜਿਹੜੀ ਆ ਉਹ ਹੜ੍ਹ ਪੀੜਤ ਖੇਤਰਾਂ ਵਿੱਚ ਨਹੀਂ ਹੈਗੀ ਤੇ ਮੋਬਾਈਲ ਜਿਹੜਾ ਇੱਕ ਜਰੀਆ ਆ ਇਸ ਦੁਨੀਆ ਨਾਲ ਜੁੜਨ ਦਾ, ਕਿਉਂਕਿ ਟੀਵੀ ਨਹੀਂ ਚੱਲ ਸਕਦਾ, ਬੱਤੀ ਹੈ ਨਹੀਂ ਆ, ਤੇ ਲਾਈਟ ਦੇ ਵਿੱਚ ਬੱਚੇ ਆਪਣੇ ਘਰ ਦੇ ਘਰੇਲੂ ਕੰਮ ਵੀ ਬੰਦਾ ਕਰ ਸਕਦਾ। ਇਹ ਸੇਵਾ ਇੱਕ ਬਹੁਤ ਵੱਡੀ ਤੇ ਅਨੋਖੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ। Varinder Sharma, P T C news, Ajnala.